ਉਨਵਡਾਈ ਕਿਆ ਗੁਣ ਕਹੋ ਰਿਝਾਏ ਹੋਤਿ ਕਿਰਪਾਲ ਦੀਨ ਦਇਆ ਪ੍ਰਭ ਜਨ ਨਾਨਕ ਦਾਸ ਦਸਾਈ ਸਾਰੰਗ ਮਹੱਲਾ ਪੰਜਵਾਂ ਹੋਏ ਸੁਖ ਕਾ ਸਿਉ ਬਰਨ ਸੁਨਾਵਤ ਆਨੰਦ ਬਨੋਦ ਪੇਖ ਪ੍ਰਭ ਦਰਸ਼ਨ ਮਨ ਮੰਗਲ ਗੁਣ ਗਾਵਤ ਰਹਾਉ ਬਿਸਮ ਭਈ ਪੇਖ ਬਿਸਮਾਦੀ ਪੂਰ ਰਹੇ ਕਿਰਪਾਵਤ ਪੀਓ ਅਮਰਤ ਨਾਮ ਅਮੋਲਕ ਜਿਉ ਚਾਖ ਗੂੰਗਾ ਮੁਸਕਾਵਤ ਜੈਸੇ ਪਵਨ ਬੰਦ ਕਰ ਰਾਖਿਓ ਬੂਝ ਨ ਆਵਤ ਜਾਵਤ ਜਾਂ ਕੋ ਹਿਰਦੈ ਪ੍ਰਗਾਸ ਭਇਓ ਹਰ ਵਾਕੀ ਕਹੀ ਨਾ ਜਾਏ ਕਹਾਵਤ ਆਨ ਉਪਾਵ ਜੀਤੇ ਕਿਛ ਕਹੀ ਹੈ ਤੇ ਤੇ ਸਿਖੇ ਪਾਵਤ ਅਚਿੰਤ ਲਾਲ ਗ੍ਰਹਿ ਪੀਤਰ ਪ੍ਰਗਟਿਓ ਅਗਮ ਜੈਸੇ ਪਰਖਾਵਤ ਨਿਰਗੁਣ ਨਿਰੰਕਾਰ ਅਬਨਾਸੀ ਤਤੁਲੋ ਤੁਲਿਓ ਨਾ ਜਾਵਤ ਕਹੋ ਨਾਨਕ ਅਜਰ ਜਿਨ ਜਰਿਆ ਤਿਸਹੀ ਕੋ ਬਨਿ ਆਵਤ ਸਾਰ ਮਹੱਲਾ ਪੰਜਵਾਂ ਬਿਕਈ ਦਿਨ ਰੈਨ ਏਵਹੀ ਗੁਦਾਰੈ ਗੋਬਿੰਦ ਨਾਮ ਭਜੈ ਅਹੰ ਬੁਧ ਮਾਤਾ ਜਨਮ ਜੂਵੈ ਜਿਉ ਹਾਰੈ ਰਹਾਉ ਨਾਮ ਅਮੋਲਾ ਪ੍ਰੀਤਿ ਨਾ ਤਿਸ ਸਿਉ ਪਰ ਨਿੰਦਾ ਹਿਤਕਾਰੈ ਛਾਪਰ ਬਾੰਦ ਸਵਾਰੈ ਤ੍ਰਿਣ ਕੋ ਦਵਾਰੈ ਪਾਵਕ ਜਾਰੈ ਕਾਲਰਪੋਟ ਉਠਾਵੈ ਮੁੰਡਹਿ ਅੰਮ੍ਰਿਤ ਮਨ ਤੇ ਡਾਰੈ ਓਡੈ ਬਸਤਰ ਕਾਜਰ ਮਹਿ ਪਰਿਆ ਬਹੋਰ ਬਹੋਰ ਫਿਰ ਝਾਰੈ ਕਾਟੈ ਪੀੜ ਡਾਲ ਪਰ ਠੰਡੋ ਖਾਏ ਖਾਏ ਮੁਸਕਾਰੈ ਗਿਰਿਉ ਜਾਏ ਰਸਾਤਲ ਪਰਿਉ ਸਿਟੀ ਸਿਟੀ ਸਿਰ ਭਾਰੈ ਨਿਰਵੈਰ ਸੰਗ ਬੈਰ ਰਚਾਈ ਪਹੁੰਚ ਨਾ ਸਕੈ ਗਵਾਰੈ ਕਹੋ ਨਾਨਕ ਸੰਤਨ ਕਾ ਰਾਖਾ ਪਾਰ ਬ੍ਰਹਮ ਨਿਰੰਕਾਰੈ ਸਾਰੰਗ ਮਹੱਲਾ ਪੰਜਵਾਂ ਅਵਰ ਸਭ ਭੂਲੇ ਭ੍ਰਮਤ ਨਾ ਜਾਣਿਆ ਏਕ ਸੁਧਾਖਰ ਜਾ ਕੈ ਹਿਰਦੈ ਵਸਿਆ ਤਿਨ ਬੇਦਹ ਤਤ ਪਛਾਨਿਆ ਰਹਾਉ ਪਰਵਿਰਤ ਮਾਰਗ ਜੀਤਾ ਕਿਛੁ ਹੋਈਐ ਤੇ ਤਾ ਲੋਗ ਪਚਾਰਾ ਜਉ ਨੌਰਦਾ ਨਹੀਂ ਪਰਗਾਸਾ ਤਉ ਲੋ ਅੰਧ ਅੰਧਾਰਾ ਜੈਸੀ ਧਰਤੀ ਸਾਧੇ ਬਹੁ ਬਿਦ ਬਿਨ ਬੀਜੈ ਨਹੀਂ ਜਾਮੈ RAM ਨਾਮ ਬਿਨ ਮੁਕਤ ਨਾ ਹੋਈ ਹੈ ਟੁੱਟੈ ਨਾਹੀ ਅਬ ਮਹਨੈ ਨੀਰ ਬਲੋਵੈ ਅਤਿ ਸ਼ਰਮ ਪਾਵੇ ਨੈਨੂ ਕੈਸੇ ਰਿਸੈ ਬਿਨ ਗੁਰ ਭੇਟੇ ਮੁਕਤ ਨਾ ਕਾਹੂ ਮਿਹਨਤ ਨਹੀਂ ਜਗ ਦੀਸੈ ਖੋਜਤ ਖੋਜਤ ਇਹ ਵਿਚਾਰਿਉ ਸਰਬ ਸੁਖਾ ਹਰਨਾਮਾ ਕਹੋ ਨਾਨਕ ਤਿਸ ਭਇਓ ਪ੍ਰਾਪਤ ਜਾਂ ਕਹਿ ਲੇਖ ਮਥਾਮਾ ਸਾਰੰਗ ਮਹੱਲਾ ਪੰਜਵਾਂ ਆਨੰਦੈ ਨਾਮ ਕੇ ਗੁਣ ਕਹੀਐ ਸਗਲ ਪਦਾਰਥ ਸਰਬ ਸੁਖ ਸਿੱਧ ਮਨ ਬਾਛਤ ਫਲ ਲਹੀਐ ਰਹਾਉ ਆਵਹੁ ਸੰਤ ਪ੍ਰਾਨ ਸੁਖ ਦਾਤੇ ਸਿਮਰਹਿ ਪ੍ਰਭ ਅਬਨਾਸੀ ਅਨਾਥਹਿ ਨਾਥ ਦੀਨ ਦੁਖ ਭੰਜਨ ਪੂਰ ਰਹਿਓ ਘਟ ਵਾਸੀ ਗਾਵਤ ਸੁਨਤ ਸਨਾਵਤ ਸ਼ਰਦਾ ਹਰ ਰਸ ਪੀ ਵਡ ਭਾਗੇ ਕਲ ਕਲੇਸ਼ ਮਿਟੇ ਸਭ ਤਨ ਤੇ ਰਾਮ ਨਾਮ ਲਿਵ ਜਾਗੇ ਕਾਮ ਕ੍ਰੋਧ ਝੂਠ ਤਜ ਨਿੰਦਾ ਹਰ ਸਿਮਰਨ ਬੰਧਨ ਟੂਟੇ ਮੋਹ ਮਗਨ ਹੰ ਅੰਧ ਮਮਤਾ ਗੁਰ ਕਿਰਪਾ ਤੇ ਛੂਤੇ ਤੂੰ ਸਮਰੱਥ ਪਾਰ ਬ੍ਰਹਮ ਸੁਆਮੀ ਕਰ ਕਿਰਪਾ ਜਨ ਤੇਰਾ ਪੂਰ ਰਹੇ ਉਹ ਸਰਬ ਮਹਿ ਠਾਕੁਰ ਨਾਨਕ ਸੋ ਪ੍ਰਭ ਨੇਰਾ ਸਾਰੰਗ ਮਹੱਲਾ ਪੰਜਵਾਂ ਬਲੇਹਾਰੀ ਗੁਰਦੇਵ ਚਰਨ ਜਾਂ ਕੈ ਸੰਗ ਪਾਰ ਬ੍ਰਹਮ ਧਿਆਈ ਐ ਅਪਦੇਸ ਹਮਾਰੀ ਗਤ ਕਰਨ ਰਹਾਉ ਦੁਖ ਰੋਗ ਪੈ ਸਗਲ ਬਨਾਸੀ ਜੋ ਆਵੇ ਹਰ ਸੰਤ ਸਰਨ ਆਪ ਜਪੈ ਅਵ ਰਹਿ ਨਾਮ ਜਪਾਵੇ ਵੱਡ ਸਮਰੱਥ ਤਾਰਨ ਤਰਨ ਜਾ ਕੋ ਮੰਤਰ ਉਤਾਰੈ ਸਹਿਸਾ ਊਣੇ ਕੋ ਸੁਭਰ ਭਰਨ ਹਰ ਦਾਸਨ ਕੀ ਆਗਿਆ ਮਾਨਤ ਤੇ ਨਾਹੀ ਫਨ ਗਰਭ ਪਰਨ ਭਗਤਨ ਕੀ ਤਹਿਲ ਕਮਾਵਤ ਗਾਵਤ ਦੁਖ ਕਾਟੇ ਤਾਂ ਕੇ ਜਨਮ ਮਰਨ ਜਾ ਤੋਂ ਭਇਓ ਕਿਰਪਾਲ ਬੀਠਲਾ ਤਿਨ ਹਰ ਹਰ ਅਜਰ ਜਨ ਹਰ ਰਸਹਿ ਅਗਾਨੇ ਸਹਿਜ ਸਮਾਨੀ ਮੁਖਤੇ ਨਾਹੀ ਜਾਤ ਬਰਨ ਗੁਰ ਪ੍ਰਸਾਦ ਨਾਨਕ ਸੰਤੋਖੇ ਨਾਮ ਪ੍ਰਭੂ ਜਪ ਜਪ ਉਧਰਨ ਸਾਰੰਗ ਮਹੱਲਾ ਪੰਜਵਾਂ ਗਾਇਓ ਰੀ ਮੈਂ ਗੁਣ ਨਿਦ ਮੰਗਲ ਗਾਇਓ ਭਲੇ ਸੰਜੋਗ ਭਲੇ ਦਿਨ ਔਸਰ ਜੋ ਗੋਪਾਲ ਰਿਝਾਉ ਰਹਾਉ ਸੰਤਹਿ ਚਰਨ ਮੋਰ ਲੋ ਮਾਥਾ ਹਮਰੇ ਮਸਤਕ ਸੰਤ ਧਰੇ ਹਾਥਾ ਸਾਧ ਹੈ ਮੰਤਰ ਮੋਰ ਲੋ ਮਨੁਆ ਤਾਂ ਤੇ ਗਤ ਹੋਏ ਤ੍ਰੈ ਗੁਨੀਆ ਭਗਤ ਹੈ ਦਰਸ ਦੇਖ ਨੈਣ ਰੰਗਾ ਲੋਭ ਮੋ ਤੂਟੇ ਭ੍ਰਮ ਸੰਗਾ ਕਹੋ ਨਾਨਕ ਸੁਖ ਸਹਿਜ ਅਨੰਦਾ ਖੋਲ ਭੀਤ ਮਿਲੇ ਪਰਮਾਨੰਦਾ ਸਾਰੰਗ ਮਹੱਲਾ ਪੰਜਵਾਂ ਘਰ ਦੂਜਾ ਇੱਕ ਓਅੰਕਾਰ ਸਤਿਗੁਰ ਪ੍ਰਸਾਦਿ ਕੈਸੇ ਕਹੂੰ ਮੋਹਿ ਜੀ ਬੇਦਨਾਈ ਦਰਸ਼ਨ ਪਿਆਸ ਪ੍ਰਿਆ ਪ੍ਰੀਤ ਮਨੋਹਰ ਮਨ ਨਾ ਰਹਿ ਬਹੁ ਵਿਦ ਉਮਕਾਈ ਰਹਾਉ ਚਿਤਮਨ ਚਿਤਮੋ ਪ੍ਰਿਆ ਪ੍ਰੀਤ ਬੈਰਾਗੀ ਕਦ ਪਾਵੋ ਹਰ ਦਰਸਾਈ ਜਤਨ ਕਰੋ ਇਹੋ ਮਨ ਨਹੀਂ ਠੀਰੈ ਕੋ ਹੈ ਰੇ ਸੰਤ ਮਲਾਈ ਜਪ ਤਪ ਸੰਜਮ ਪੁਨ ਸਭ ਹੋਮ ਤਿਸ ਅਰਪ ਸਭ ਸੁਖ ਜਾਈ ਏਕ ਨਿਮਖ ਪ੍ਰਿਆ ਦਰਸਦ ਖਾਵੇ ਤਿਸ ਸੰਤਨ ਕੈ ਬਲ ਜਾਈ ਕਰੋ ਨਿਹੋਰਾ ਬਹੁਤ ਬੇਨਤੀ ਸੇਵੋਂ ਦਿਨ ਰਹਿ ਨਾਈ ਮਾਨ ਅਬਮਾਨ ਹਉ ਸਗਲ ਤਿਆਗੋਂ ਜੋ ਪ੍ਰਿਆ ਬਾਤ ਸੁਨਾਈ ਦੇਖ ਚਰਿੱਤਰ ਭਈ ਹਉ ਬਿਸਮਨ ਗੁਰ ਸਤਗੁਰ ਪੁਰਖ ਮਲਾਈ ਪ੍ਰਭ ਰੰਗ ਦਿਆਲ ਮੋਹਿ ગ્રਹਿ ਮਹਿ ਪਾਇਆ ਜਨ ਨਾਨਕ ਤਪ ਤੁ ਬੁਝਾਈ ਸਾਰੰਗ ਮਹੱਲਾ ਪੰਜਵਾਂ ਹਰੇ ਮੂੜੇ ਤੂੰ ਕਿਉ ਸਿਮਰਤ ਅਬ ਨਾਹੀ ਨਰਕ ਘੋਰ ਮੈਂ ਉਰਦ ਤਪ ਕਰਤਾ ਨਿਮਕ ਨਿਮਕ ਗੁਣਗਾਹੀ ਰਹਾਉ ਅਨਕ ਜਨਮ ਭ੍ਰਮ ਤੋ ਹੀ ਆਇਉ ਮਾਨਸ ਜਨਮ ਦੁਲਪਾਹੀ ਗਰਭ ਜੋਨ ਛੋੜ ਜੋ ਨਿਕਸਿਉ ਤੋ ਲਾਗੋ ਅਨਖਾਹੀ ਕਰਹਿ ਬੁਰਾਈ ਠਗਾਈ ਦਿਨ ਰਹਿਨ ਨੇਫਲ ਕਰਮ ਕਮਾਈ ਕਣ ਨਾਹੀ ਤੋ ਹੋ ਗਾਹਣ ਲਾਗੇ ਧਾਏ ਧਾਏ ਦੁਖ ਪਾਹੀ ਮਿੱਥਿਆ ਸੰਗ ਕੂੜ ਲਪਟਾਇਓ ਊਰਜ ਪਰਿਓ ਕੁਸਮਾਹੀ ਧਰਮ ਰਾਏ ਜਬ ਪਕਰਸ ਬਬਰੇ ਤੋ ਕਾਲ ਮੁਖਾ ਉੱਠ ਜਾਹੀ ਸੋ ਮਿਲਿਆ ਜੋ ਪ੍ਰਭੂ ਮਲਾਇਆ ਜਿਸ ਮਸਤਕ ਲੇਖ ਲਿਖਾਹੀ ਕਹੋ ਨਾਨਕ ਤਿੰਨ ਜਨ ਬਲੇ ਹਾਰੀ ਜੋ ਅਲੇ ਪਰੇ ਮਨ ਮਾਹੀ ਸਾਰੰਗ ਮੋਹੱਲਾ 5 ਕਿਉ ਜੀਵਨ ਪ੍ਰੀਤਮ ਬਿਨ ਮਾਈ ਜਾ ਕੇ ਬਿਸਰਤ ਹੋਤ ਮਿਰਤ ਕਾ ਗ੍ਰਹਿ ਮਹਿ ਰਹਿਨ ਨਾ ਪਾਈ ਰਹਾਉ ਜੀਹੀ ਪ੍ਰਾਨ ਕੋ ਦਾਤਾ ਜਾਂ ਕੈ ਸੰਗ ਸੁਹਾਈ ਕਰੋ ਕਿਰਪਾ ਸੰਤੋ ਮੋਹੇ ਆਪਣੀ ਪ੍ਰਭ ਮੰਗਲ ਗੁਣ ਗਾਈ ਚਰਨ ਸੰਤਨ ਕੇ ਮਾਥੇ ਮੇਰੇ ਉਪਰ ਨੈਨੋ ਤੂਰ ਬਾਸ਼ਾਈ ਜਿਹੇ ਪ੍ਰਸਾਦ ਮਿਲੀਐ ਪ੍ਰਭ ਨਾਨਕ ਬਲ ਬਲ ਤਾਂ ਕਹਿ ਹਉ ਜਾਈ ਸਾਰੰ ਮਹੱਲਾ ਪੰਜਵਾਂ ਵਾ ਅਉਸਰ ਕਹਿ ਹਉ ਬਲ ਜਾਈ ਹਾਠ ਪਹਿਰ ਆਪਣਾ ਪ੍ਰਭ ਸਿਮਰਨ ਵੱਡ ਭਾਗੀ ਹਰ ਪਾਈ ਰਹਾਉ ਭਲੋ ਕਬੀਰ ਦਾਸ ਦਾਸਨ ਕੋ ਊਤਮ ਸੈਨ ਜਨ ਨਾਈ ਊਚ ਤੇ ਊਚ ਨਾਮ ਦੇਹੁ ਸਮਦਰਸੀ रवादास ठाकुर बन आई जिओ पिंड तन तन साधन का एहो मन संत रे नाई संत प्रताप धर्म सब नासी नानक मिले गुसाई सारंग मोहल्ला पंजवा मनोरथ पूरे सतगुरु आप सगल पदार्थ सिमरण जाके आठ पहर मेरे मन जाप रहाऊ अमृत नाम स्वामी तेरा ਜੋ ਪੀਵੇ ਤਿਸਹੀ ਤ੍ਰਿਪਤਾਸ ਜਨਮ ਜਨਮ ਕੇ ਕਿਲ ਵਿਖ ਨਾਸ ਹੈ ਆਗੇ ਦਰਗਾਹ ਹੋਏ ਖਲਾਸ ਸਰਨ ਤੇ ਮਾਰੀ ਆਇਓ ਕਰਤੇ ਪਾਰ ਬ੍ਰਹਮ ਪੂਰਨ ਅਬਨਾਸ ਕਰ ਕਿਰਪਾ ਤੇਰੇ ਚਨ ਧਿਆਉ ਨਾਨਕ ਮਨ ਤਨ ਦਰਸ ਪਿਆਸ ਸਾਰੰਗ ਮਹੱਲਾ ਪੰਜਵਾਂ ਘਰ ਤੀਜਾ ਇੱਕ ਓੰਕਾਰ ਸਤਗੁਰ ਪ੍ਰਸਾਦ मान कहाँ ल भाइया आन को इत उत प्रव सदा सहाय जी संग तेरे काम को रहाऊ अमृत नाम प्रिय प्रीतम मनोहर एहे अगामन पान को अकाल मूर्त है साध संतन की ठाहर ने की ध्यान को वाणी मंत्र महापुरखन की मन है उतारन मान को ਕੋਜ ਲਹਿਓ ਨਾਨਕ ਸੁਖ ਥਾਨਾ ਹਰ ਨਾਮਾ ਬਿਸਰਾਮ ਕੋ ਸਾਰੰਗ ਮਹੱਲਾ ਪੰਜਵਾਂ ਮਨ ਸਦਾ ਮੰਗਲ ਗੋਬਿੰਦ ਗਾਏ ਰੋਗ ਸੋਗ ਤੇਰੇ ਮਿਟਹਿ ਸਗਲ ਅਗ ਨਿਮਖਹੀਐ ਹਰ ਨਾਮ ਧਿਆਈ ਰਹਾਉ ਛੋਡ ਸਿਆਨਪ ਬਹੋ ਚਤਰਾਈ ਸਾਧੂ ਸਰਣੀ ਜਾਏ ਪਾਏ ਜੋ ਹੋਏ ਕਿਰਪਾਲ ਦੀਨ ਦੁਖ ਭੰਜਨ ਜਮ ਤੇ ਹੋਐ ਧਰਮ ਰਾਏ ਏਕਸ ਬਿਨ ਨਾਹੀ ਕੋ ਦੂਜਾ ਆਰ ਨਾ ਬੀਓ ਲਵੈ ਲਾਏ ਮਾਤ ਪਿਤਾ ਭਾਈ ਨਾਨਕ ਕੋ ਸੁਖ ਦਾਤਾ ਹਰ ਪ੍ਰਾਨ ਸਾਈ ਸਾਰੰਗ ਮਹੱਲਾ ਪੰਜਵਾਂ ਹਰ ਜਨ ਸਗਲ ਉਧਾਰੀ ਸੰਗ ਕੀ ਪਏ ਪਨੀਤ ਪਵਿੱਤਰ ਮਨ ਜਨਮ ਜਨਮ ਕੇ ਦੁਖ ਹਾਰੇ ਰਹਾਉ ਮਾਰਗ ਚੱਲੇ ਤਿਨਹੀ ਸੁਖ ਪਾਇਆ ਜਿਨ ਸਿਓ ਗੋਸ਼ਟ ਸੇ ਤਰੇ ਬੂਡਤ ਘੋਰ ਅੰਧ ਕੂਪ ਮਹਿ ਤੇ ਸਾਧੂ ਸੰਗ ਪਾਰ ਪਰੇ ਜਿਨਕੇ ਭਾਗ ਵੱਡੇ ਹੈ ਭਾਈ ਤਿਨ ਸਾਧੂ ਸੰਗ ਮੁਖ ਜੋਰੇ ਤਿਨ ਕੀ ਧੂਰ ਬਾਛੈ ਨਿਤ ਨਾਨਕ ਪ੍ਰਭ ਮੇਰਾ ਕਿਰਪਾ ਕਰੇ ਸਾਰ ਮਹੱਲਾ ਪੰਜਵਾਂ ਹਰ ਜਨ RAM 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 ਧਿਆਏ ਇਕ ਪਲਕ ਸੁਖ ਸਾਧ ਸਮਾਗਮ ਕੋਟ ਬੈਕੁੰਠ ਹੈ ਪਾਏ ਰਹਾਉ ਦਲਬ ਦੇ ਜਪ ਹੋਤ ਪਨੀਤਾ ਜਮ ਕੇ ਤਰਾਸ ਨਿਵਾਰੈ ਮਹਾ ਪਤ ਤਕੇ ਪਾਤਕ ਉਤਰੈ ਹਰ ਨਾਮਾ ਉਰ ਧਾਰੈ ਜੋ ਜੋ ਸੁਨੈ RAM ਜਸ ਨਿਰਮਲ ਤਾਂ ਕਾ ਜਨਮ ਮਰਨ ਦੁਖ ਨਾਸਾ ਕਹੋ ਨਾਨਕ ਪਾਈਐ ਵਡ ਭਾਗੀ ਮਨ ਤਨ ਹੋਏ ਬਿਗਾਸਾ ਸਾਰੰਗ ਮਹੱਲਾ ਪੰਜਵਾਂ ਦੋ ਪਦੇ ਘਰ ਚੌਥਾ ਇੱਕ ਓਅੰਕਾਰ ਸਤਿਗੁਰ ਪ੍ਰਸਾਦਿ 모ਹਨ ਘਰ ਆਵੋ ਕਰੋ ਜੋ ਦਰਿਆ ਮਾਨ ਕਰੋ ਅਬ ਮਾਨੈ ਬੋਲੋ ਭੂਲ ਚੂਕ ਤੇਰੀ ਪ੍ਰਿਆ ਚਰੀਆ ਰਹਾਉ ਨਿਕਟ ਸੁਨੋ ਅਰ ਪੇਖੋਂ ਨਾਹੀ ਪਰਮ ਪਰਮ ਦੁਖ ਭਰੀਆ ਹੋਏ ਕਿਰਪਾਲ ਗੁਰ ਲਾਹੇ ਪਾਰ ਦੋ ਮਿਲੋਂ ਲਾਲ ਮਨ ਹਰੀਆ ਏਕ ਨਿਮਖ ਜੇ ਬਿਸਰੈ ਸੁਆਮੀ ਜਾਨੋ ਕੋਟ ਦਿਨ ਸ ਲਖ ਬਰੀਆ ਸਾਧ ਸੰਗਤ ਕੀ ਪੀਰ ਜਉ ਪਾਈ ਤਉ ਨਾਨਕ ਹਰ ਸੰਗ ਮਿਰਿਆ ਸਾਰੰਗ ਮਹੱਲਾ ਪੰਜਵਾਂ ਅਬ ਕੀਆ ਸੋਚੋਂ ਸੋਚ ਵਿਸਾਰੀ ਕਰਨਾ ਸਾ ਸੋਈ ਕਰ ਰਹਾ ਦੇਹ ਨਾਉ ਬਲੇਹਾਰੀ ਰਹਾਉ ਜਹੋਂ ਦਿਸ ਫੂਲ ਰਹੀ ਵਿਖਿਆ ਵਿਖ ਗੁਰਮੰਤਰ ਮੂਖ ਗਰੜਾਰੀ ਹਾਥ ਦੇ ਰਾਖਿਉ ਕਰ ਆਪਣਾ ਜਿਉ ਜਲ ਕਮਲਾ ਅਲਪਾਰੀ ਹੋ ਨਾਹੀ ਕਿਸ਼ਮੈ ਕਿਆ ਹੁਸਾਂ ਸਭ ਤੁਮ ਹੀ ਕਲ ਤਾਰੀ ਨਾਨਕ ਭਾਗ ਪਰਿਉ ਹਰ ਪਾਛੈ ਰਾਖ ਸੰਤ ਸਦਕਾਰੀ ਸਾਰੰਗ ਮਹੱਲਾ ਪੰਜਵਾਂ ਆਬ ਮੋਹਿ ਸਰਬ ਉਪਾਵ ਬਿਰਕਾਤੇ ਕਰਮ ਕਾਰਨ ਸਮਰੱਥ ਸੁਆਮੀ ਹਰ ਏਕਸਤੇ ਮੇਰੀ ਗਾਤੇ ਰਹਾਉ ਦੇਖੇ ਨਾਨਾ ਰੂਪ ਬਹ ਰੰਗਾ ਅਨ ਨਾਹੀ ਤੁਮ ਭਾਂਤੇ ਦੇਹੇ ਆਧਾਰ ਸਰਬ ਕੋ ਠਾਕੁਰ ਜੀ ਪ੍ਰਾਨ ਸੁਖ ਦਾਤੇ ਪ੍ਰਮਤੋ ਭ੍ਰਮਤੋ ਹਾਰ ਜੋ ਪਰਿਓ ਤਉ ਗੁਰ ਮਿਲ ਚਰਨ ਪਰਾਤੇ ਕਹੋ ਨਾਨਕ ਮੈਂ ਸਰਬ ਸੁਖ ਪਾਇਆ ਇਹ ਸੁਖ ਬਿਹਾਨੀ ਰਾਤੀ ਸਾਰੰਗ ਮਹੱਲਾ ਪੰਜਵਾਂ ਅਬ ਮੋਹਿ ਲਬਦਿਓ ਹੈ ਹਰ ਟੇਕਾ ਗੁਰਦਿਆਲ ਭਏ ਸੁਖਦਾਈ ਅੰਦੁ ਲੈ ਮਾਨਕ ਦੇਖਾ ਰਹਾਉ ਕਾਟੇ ਅਗਿਆਨ ਤਿਮਰ ਨਿਰਮਲਿਆ ਬੁੱਧ ਬਿਗਾਸ ਬਿਬੇਕਾ ਜਿਉਂ ਜਲ ਤਰੰਗ ਫੇਨ ਜਲ ਹੋਈ ਹੈ ਸੇਵਕ ਠਾਕੁਰ ਭਏ ਏਕਾ ਜਹਤਿ ਉੱਥਿਓ ਤਹ ਹੀ ਆਇਓ ਸਭ ਹੀ ਏਕੈ ਏਕਾ ਨਾਨਕ ਦ੍ਰਿਸ਼ਟ ਆਇਓ ਸਰਬ ਥਾਈ ਪ੍ਰਾਨਪਤੀ ਹਰਿ ਸਮਕਾ ਸਾਰੰਗ ਮਹੱਲਾ ਪੰਜਵਾਂ ਮੇਰਾ ਮਨ ਏਕੈ ਹੀ ਪ੍ਰੇਮ ਮੰਗੇ ਪੀਖਾਇਓ ਸਰਬ ਥਾਨ ਦੇਸ ਪ੍ਰਿਆ ਰੂਮ ਨਾ ਸੰਸਰ ਲਾਗੇ ਰਹਾਉ ਮੈਂ ਨੀਰੇ ਅਨਕ ਭੋਜਨ ਬਹੁ ਵਿੰਜਨ ਤੈਨ ਸਿਉ ਦ੍ਰਿਸ਼ਟ ਨਾ ਕਰੈ ਰਚਾਂਗੈ ਹਰ ਰਸ ਚਾਹੈ ਪ੍ਰਿਅ ਪ੍ਰਿਅ ਮੁਖ ਟੀਰੇ ਜੋ ਅਲ ਕਮਲਾ ਲੋਭੰਗੈ ਗੁਣ ਨਿਧਾਨ ਮਨ ਮੋਹਨ ਲਾਲਨ ਸੁਖਦਾਈ ਸਰਬੰਗੈ ਗੁਰ ਨਾਨਕ ਪ੍ਰਭ ਪਾਹਿ ਪਠਾਇਉ ਮਿਲੋ ਸਖਾ ਗਲ ਲਾਗੈ